ਸਿੱਖਿਆ, ਬਟ ਉੱਥੋਂ ਕੁਝ ਮਿਲਿਆ ਨਹੀਂ, ਪਰ ਉਹ ਬੰਦਾ 4 ਕਰੋੜ ਰੁਪਏ ਲੈ ਕੇ ਉਹ ਬੰਦਾ ਫਰਾਰ ਹੋ ਗਿਆ। ਟੋਹਾਣੇ ਸਾਡੇ ਇੱਕ ਅਕੈਡਮੀ ਜਿੱਥੇ ਫੋਰੈਕਸ ਦੀ ਟ੍ਰੇਨਿੰਗ ਦਿੰਦੇ ਨੇ, ਮੈਂ ਉਹ ਫੋਰੈਕਸ ਦੀ ਟ੍ਰੇਨਿੰਗ ਵੀ ਲਈ ਹੋਈ ਟ੍ਰੇਨਿੰਗ, ਔਰ ਉਸ ਤੋਂ ਬਾਅਦ ਇੱਕ ਰਿਵਾੜੀ 'ਚ। ਲੇਕਿਨ ਜੋ ਚੀਜ਼ਾਂ ਮੈਨੂੰ ਇੱਥੋਂ ਮਿਲੀਆਂ ਨਾ, ਇਹ ਸਭ ਕਿਤੋਂ ਨਹੀਂ ਮਿਲੀਆਂ। ਜੋ ਐਜੂਕੇਸ਼ਨ ਸਰ ਕੋਲ ਹੈ ਨਾ, ਜੋ ਇਹਨਾਂ ਨੇ ਸਿੱਧੀ ਭਾਸ਼ਾ ਦੇ ਵਿੱਚ ਸਾਨੂੰ ਗੱਲਾਂ ਦੱਸੀਆਂ ਨੇ, ਉਹ ਸਾਨੂੰ ਕਿਤੋਂ ਨਹੀਂ ਮਿਲੀਆਂ। ਇਹਨਾਂ ਦੀ ਗੱਲ ਬਾਕੀਆਂ 'ਚ ਉਹ ਨਾ ਦੋ ਚਾਰ ਮਤਲਬ ਗੱਲਾਂ ਹਿੰਦੀ 'ਚ ਬੋਲਦੇ ਸੀਗੇ, ਬਾਕੀ ਸਾਰੀਆਂ ਗੱਲਾਂ ਅੰਗਰੇਜ਼ੀ 'ਚ ਬੋਲ ਕੇ ਸਾਨੂੰ ਪ੍ਰਭਾਵਿਤ ਕਰਦੇ ਸੀਗੇ। ਸਾਡੇ ਪੱਲੇ ਥੱਲੇ
ਆਪਦੀ ਮਾਤ ਭਾਸ਼ਾ ਜਿਹੜਾ ਗਿਆਨ ਲੈ ਸਕਦੇ ਆਪਾਂ, ਉਹ ਕਿਸੇ ਭਾਸ਼ਾ 'ਚ ਨਹੀਂ ਲੈ ਸਕਦੇ।
ਸਾਡੇ ਪੱਲੇ ਥੱਲੇ ਕੁਝ ਵੀ ਨਹੀਂ ਪੈਂਦਾ ਸੀਗਾ, ਲੇਕਿਨ ਸਰ ਜੋ ਸਾਨੂੰ ਦੱਸਦੇ ਨੇ, ਸਿੱਧੀ ਗੱਲ ਸਾਡੇ ਅੰਦਰ ਜਾਂਦੀ ਹੈ। ਇੱਥੇ ਰੱਬ ਨੇ ਦੋ ਕੰਨ ਦੇ ਰੱਖੇ ਨੇ, ਉਹ ਦੋਨੇ ਕੰਨਾਂ ਦੇ ਵਿੱਚੋਂ ਦੀ ਹੋ ਕੇ ਨਾ ਸਿੱਧੀ ਸਾਡੇ ਅੰਦਰ ਜਾਂਦੀ ਹੈ। ਪਰ ਮੈਂ ਆਪਣੀ ਅਗਰ ਇਹਦੀ ਦੱਸਾਂ ਤਾਂ ਤੁਸੀਂ ਪਤਾ ਨਹੀਂ ਕਿਹੋ ਜਿਹੀ ਇਹਦੀ ਥਿਊਰੀ ਬਣਾ ਰੱਖੀ ਹੈ। ਮੈਂ ਜਿਹੜੀ ਬਣਾ ਰੱਖੀ ਹੈ ਨਾ, ਮੈਂ ਤੁਹਾਨੂੰ ਦਿਖਾਣਾ ਕਿ ਮੈਂ ਥਿਊਰੀ ਕਿਹੋ ਜਿਹੀ ਬਣਾ ਰੱਖੀ ਹੈ। ਇੱਕ ਮਿੰਟ, ਤੁਹਾਨੂੰ ਦਿਖਾ ਦਿੰਦਾ ਮੈਂ। ਜਿਵੇਂ ਜਿਵੇਂ ਸਰ ਆਪਾਂ ਨੂੰ ਕੰਮ ਦਿੰਦੇ ਸੀਗੇ, ਕੈਂਡਲ ਕਿਵੇਂ ਬਣਦੀ ਹੈ, ਕਿੱਥੇ ਆ ਕੇ ਬ੍ਰੇਕ ਆਊਟ ਹੁੰਦਾ ਉਹਦਾ, ਕਿੱਥੇ ਐਂਟਰੀ ਹੁੰਦੀ ਹੈ, ਕਿੱਥੇ ਐਗਜ਼ਿਟ ਹੁੰਦਾ, ਇਹ ਸਾਰੇ ਟੋਟਲ ਮਤਲਬ ਇਹਨੂੰ ਜਿਆਦਾ ਪੜ੍ਹਨ ਦੀ ਲੋੜ ਨਹੀਂ, ਖਾਲੀ ਦੇਖ ਕੇ ਪਤਾ ਲੱਗ ਜਾਂਦਾ ਹੈ ਵੀ ਇੱਥੇ ਜਦੋਂ ਬਣ ਗਿਆ ਐਂਟਰੀ ਹੈ, ਇੱਥੋਂ ਐਗਜ਼ਿਟ ਹੋਣਾ, ਇਹ ਸਾਰੀਆਂ ਚੀਜ਼ਾਂ ਦੇ ਰੱਖੀਆਂ ਨੇ। ਤੋ ਸਾਹਿਬ ਐਸਾ ਹੈ ਕਿ ਜਿੰਨੀ ਮਿਹਨਤ ਕਰਾਂਗੇ ਨਾ, ਤਾਂ ਇਹ ਇੱਕ ਛੋਟਾ ਮੋਟਾ ਕੰਮ ਇਹ ਹੈ ਨਹੀਂ, ਇਹ ਨਹੀਂ ਹੈਗਾ ਕਿ ਅੱਜ ਮਤਲਬ 2, 400, 100, 500, 700, 1000 ਰੁਪਏ ਦੀ ਗੱਲ ਹੈ। ਇੰਨਾ ਵੱਡਾ ਕੰਮ ਹੈ ਨਾ, ਇਹਦੇ 'ਚ ਅਗਰ ਅਸੀਂ ਸਹੀ ਤਰੀਕੇ ਨਾਲ ਇਹਨੂੰ ਸਿੱਖ ਗਏ ਔਰ ਉਹਨੂੰ ਫੋਲੋ ਕੀਤਾ, ਜਿਵੇਂ ਸਰ ਨੇ ਜੋ ਵੀ ਤਰੀਕੇ ਦੱਸੇ ਨੇ, ਉਹ ਸਾਰੇ ਤਰੀਕੇ ਅਸੀਂ ਸਿੱਖ ਕੇ ਇਹਨੂੰ ਫੋਲੋ ਕਰ ਲਿਆ ਤੇ ਸਾਡੀ ਸੱਤ ਪੀੜ੍ਹੀਆਂ ਨੂੰ ਕੰਮ ਕਰਨ ਦੀ ਲੋੜ ਨਹੀਂ ਪੈਗੀ। ਕਿਉਂਕਿ ਜੋ ਮੈਂ ਕੰਮ ਅੱਜ ਕਰੂੰਗਾ ਨਾ, ਮੈਂ ਆਪਣੇ ਬੱਚੇ, ਸਾਹਿਬ ਜੀ ਇੱਕ ਮਿੰਟ, ਜੋ ਅੱਜ ਮੈਂ ਕੰਮ ਕਰੂੰਗਾ ਨਾ, ਮੈਂ ਆਪਣੇ ਬੱਚਿਆਂ ਨੂੰ ਵੀ ਉਹੀ ਕੰਮ ਸਿਖਾਊਂਗਾ, ਆਪਣੇ ਬੱਚੇ ਵੀ ਉਹੀ ਕੰਮ ਕਰਨਗੇ। ਅਗਰ ਅਸੀਂ ਸਹੀ ਤਰੀਕੇ ਨਾਲ ਅਸੀਂ ਇਹਨੂੰ ਕੰਮ ਨੂੰ ਕਰਕੇ, ਬਹੁਤ ਵੱਡਾ ਕੰਮ ਹੈ ਸਾਹਿਬ, ਇਹ ਕੋਈ ਛੋਟਾ ਮੋਟਾ ਕੰਮ ਨਹੀਂ ਹੈ। ਅਸੀਂ ਪਹਿਲੇ ਕੰਮ ਕਰਦੇ ਹਾਂ ਸਰ ਮਨਪ੍ਰੀਤ ਸਿੰਘ ਜੀ ਦਾ, ਕਿ ਇਹਨਾਂ ਨੇ ਜਿਹੜਾ ਮਤਲਬ ਇਹ ਬੇਰੋਜ਼ਗਾਰੀ ਖਤਮ ਕਰਨ ਦਾ ਇੱਕ ਬੀੜਾ ਉਠਾ ਰੱਖਿਆ, ਬਹੁਤ ਵੱਡੀ ਸਾਡੇ ਦੇਸ਼ 'ਚ ਬਹੁਤ ਵੱਡੀ ਬੇਰੋਜ਼ਗਾਰੀ ਹੈ, ਇਹਨੂੰ ਖਤਮ ਕਰਨ ਦਾ ਜੋ ਬੀੜਾ ਉਠਾ ਰੱਖਿਆ, ਅਸੀਂ ਇਹਨਾਂ ਨੂੰ ਸਲੂਟ ਕਰਦੇ ਹਾਂ ਔਰ ਇਹਨਾਂ ਦਾ welcome ਕਰਦੇ ਹਾਂ ਕਿ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਇਹ ਸਿਖਾ ਰਹੇ ਨੇ। ਔਰ ਅੱਜ ਸਾਡਾ ਸਮਝ ਲਓ ਇਸ ਸੈਸ਼ਨ ਦਾ ਲਾਸਟ ਦਿਨ ਹੈ, ਔਰ ਸਾਰੇ ਸਾਥੀਆਂ ਅੱਗੇ ਸਾਡਾ ਇਹ ਨਿਵੇਦਨ ਰਹੇਗਾ ਕਿ ਸਾਥੀਓ, ਜਲਦ ਇਹ ਨਹੀਂ ਦੇਖਣਾ, ਜਿਵੇਂ ਸਰ ਦੱਸਦੇ ਹੁੰਦੇ ਸੀ ਕਿ ਹਰੀ ਕੈਂਡਲ ਦੀ ਮਾੜੀ ਪੂੰਛ ਬਣੀ ਤੇ ਲੈ ਲਓ ਕਾਲ 'ਚ, ਲਾਲ ਕੈਂਡਲ ਵਾਲੀ ਦਿਖੀ ਤੇ ਲੈ ਲਓ ਪੁੱਟ 'ਚ। ਜਦੋਂ ਤੱਕ ਸਾਡਾ ਸਹੀ ਸੈਟਅਪ ਨਹੀਂ ਬਣਦਾ, ਚਾਹੇ ਉਹ ਸੈਟਅਪ ਬਣੇ ਪੂਰਾ ਇੱਕ ਦਿਨ 'ਚ ਇੱਕ ਟ੍ਰੇਡ ਬਣੇ, ਤਾਂ ਉਹੀ ਲੈਣੀ ਹੈ। ਇਹ ਨਹੀਂ ਵੀ ਮਤਲਬ ਬਿਨਾਂ ਸੈਟਅਪ ਕੋਈ ਰਿਸ਼ਤੇਦਾਰ ਆ ਕੇ ਬਹਿ ਗਿਆ, ਆ ਤੈਨੂੰ ਮੈਂ ਦਿਖਾਵਾਂ ਮੈਂ ਕਿਵੇਂ ਪੈਸੇ ਕਮਾਉਣਾ ਹੋਣਾ, ਕਾਲ ਦੀ ਐਂਟਰੀ ਲਾਈ, ਉਹ ਚਲੀ ਗਈ ਪੁੱਟ ਤੇ। ਉਹ ਸਾਲ ਉਹ ਵੀ ਦੇਖੂਗਾ, ਯਾਰ ਤੂੰ ਤਾਂ ਕਹਿੰਦਾ ਮੈਂ ਪੈਸੇ ਕਮਾਉਣਾ, ਤੂੰ 1300 ਗਵਾਈ ਬੈਠਾ। ਇਹੋ ਜਿਹਾ ਕੰਮ ਨਹੀਂ ਕਰਨੇ ਅਸੀਂ, ਠੀਕ ਹੈ ਨਾ? ਤਾਂ ਇਸ ਤਰ੍ਹਾਂ ਕਰਕੇ ਬੜੇ ਵਧੀਆ ਤਰੀਕੇ ਨਾਲ ਮਤਲਬ ਆਪਾਂ ਇੱਥੇ ਆਏ ਹਾਂ। ਸਾਰੇ ਸਾਥੀਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਬੜਾ ਆਪ ਤੁਸੀਂ ਮਤਲਬ ਡਿਸਿਪਲਿਨ ਨਾਲ ਇੱਥੇ ਕੰਮ ਕੀਤਾ, ਇੱਕ ਦੂਜੇ ਨੂੰ ਮਤਲਬ ਭਾਈਆਂ ਦੇ ਨਾਲ ਸਮਝਿਆ। ਸਾਡੀਆਂ ਭੈਣਾਂ ਬੈਠੀਆਂ ਨੇ, ਬੇਟੀਆਂ ਬੈਠੀਆਂ ਨੇ, ਇਹਨਾਂ ਦਾ ਵੀ ਬਹੁਤ welcome ਹੈ ਕਿ ਸਾਰੇ ਅਸੀਂ ਇੱਕ ਦੂਜੇ ਨੂੰ ਰਲ ਕੇ ਅਸੀਂ ਮਤਲਬ ਇਹ ਕੰਮ ਕੀਤਾ ਹੈ। ਔਰ ਲਾਸਟ ਦੇ ਵਿੱਚ ਮੈਂ ਸਰ ਦਾ ਬਹੁਤ welcome ਕਰੂੰਗਾ, ਧੰਨਵਾਦ ਕਰਨਾ ਕਿ ਸਰ ਨੇ ਬਹੁਤ ਬੀੜਾ ਉਠਾ ਰੱਖਿਆ। ਔਰ ਸਰ ਜੀ ਨੂੰ ਇਹ ਗੱਲ ਕਹੂੰਗਾ ਕਿ ਸਰ ਜੀ, ਜਦੋਂ ਵੀ ਸਾਡੇ ਉੱਤੇ ਕਦੇ ਭੀੜ ਪਊਗੀ, ਸਾਨੂੰ ਮਤਲਬ ਕੋਈ ਵੀ ਦਿੱਕਤ ਆਊਗੀ, ਤਾਂ ਸਰ ਅਸੀਂ ਫੋਨ ਕਰਿਆ ਕਰਾਂਗੇ। ਸਾਡਾ ਫੋਨ ਤੁਸੀਂ ਰਿਸੀਵ ਕਰ ਲਿਆ ਕਰੋ, ਇੰਨੀ ਮਿਹਰਬਾਨੀ ਹੈ। ਤੁਸੀਂ ਸਾਨੂੰ ਸਿਖਾਇਆ ਬਹੁਤ। ਔਰ ਮੈਂ ਫੋਨ ਕਰੂੰਗਾ, ਮੈਂ ਕਹੂੰਗਾ ਮੈਂ ਸਰਪੰਚ ਰੰਗੀਲਾ ਬੋਲ ਰਿਹਾ, ਸਮਝ ਲੈਣਾ।
ਮੈਂ ਹੁਣ ਸਮਝਿਆ ਜੀ, ਠੀਕ ਹੈ। ਜਦੋਂ ਆਪਾਂ ਪਹਿਲਾਂ ਵੀਡੀਓ ਆਉਂਦੀ ਸੀ ਟੋਹਾਣੇ ਤੋਂ ਸਰਪੰਚ ਰੰਗੀਲਾ, ਠੀਕ ਹੈ, ਸਾਰਾ ਬੈਚ ਲੰਘਿਆ, ਲਓ ਅੱਜ ਪਤਾ।
ਦੇਖੋ, ਇੰਟਰੋਡਕਸ਼ਨ ਦਾ ਮਤਲਬ ਇਹੀ ਹੈ। ਮੈਂ ਸਰ ਨੂੰ ਕਿਹਾ ਬਸ ਹਾਲਾਂਕਿ ਸਭ ਤੋਂ ਵੱਧ ਜਦੋਂ ਮੈਂ ਸਾਡੀ ਅੱਜ ਤੋਂ 3-4 ਮਹੀਨੇ ਪਹਿਲੇ ਮੈਂ ਸਰ ਦਾ ਫੇਸਬੁੱਕ ਤੇ ਨੂੰ ਮੀਟਿੰਗ ਸੁਣਦਾ ਸੀਗਾ, ਕਮੈਂਟ ਕਰਦਾ ਸੀ ਸਰਪੰਚ ਰੰਗੀਲਾ ਟੋਹਾਣਾ।
ਸਭ ਤੋਂ ਵੱਧ ਕਮੈਂਟ ਕਰਦੇ ਹੁੰਦੇ ਸੀ।
ਅੱਜ ਪਤਾ ਲੱਗਿਆ ਕਿ ਸਰਪੰਚ ਰੰਗੀਲਾ ਕੌਣ ਹੈ। ਦੇਖੋ, ਹੈ ਨਾ? ਤਾਂ ਬਹੁਤ ਬਹੁਤ ਮਿਹਰਬਾਨੀ। ਤਾਂ ਅੱਜ ਸਾਥੀਓ ਇੰਨੀਆਂ ਗੱਲਾਂ ਦੇ ਨਾਲ ਬਹੁਤ ਬਹੁਤ ਧੰਨਵਾਦ। Thank you.
ਠੀਕ ਹੈ ਜੀ, ਚਲੋ ਵਧੀਆ ਗੱਲ ਆ। ਦੇਖੋ ਇਹਨਾਂ ਨੇ ਆਪਣਾ।